ਮੈਮ, ਸਭ ਤੋਂ ਪਹਿਲਾਂ ਆਪਾਂ Canada ਸਟੱਡੀ ਵੀਜ਼ੇ ਤੋਂ ਸ਼ੁਰੂ ਕਰਦੇ ਹਾਂ ਕਿ ਬਜਟ ਬਹੁਤ ਜ਼ਿਆਦਾ, ਜਿਵੇਂ ਹੀ 2024 ਚੜ੍ਹਦਾ ਲਗਾਤਾਰ ਚੇਂਜਿੰਗ ਆਉਂਦੇ ਆ, GIC double ਹੋ ਜਾਂਦੀ ਹੈ। ਸਟੂਡੈਂਟ ਕਿਤੇ ਨਾ ਕਿਤੇ Canada ਨੂੰ ਲੈ ਕੇ ਉਹਨੂੰ ਇਹ ਲੱਗਦਾ ਵੀ ਯਾਰ ਬਹੁਤ ਜ਼ਿਆਦਾ ਪੈਸੇ ਆ, ਇਸ ਕਰਕੇ ਕਿਸੇ ਹੋਰ ਕੰਟਰੀ 'ਚ ਮੂਵ ਹੋਇਆ ਜਾਵੇ ਜਾਂ ਕੋਈ ਹੋਰ ਕੰਟਰੀ ਦੀ ਚੋਣ ਕੀਤੀ ਜਾਵੇ। ਤੇ ਕਿਸ ਤਰ੍ਹਾਂ ਦੇ ਨਾਲ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਆਪਸ਼ਨ ਹੋਵੇ ਸਟੂਡੈਂਟਸ ਦੇ ਲਈ ਜੋ ਮਿਨੀਮਮ ਬਜਟ ਦੇ ਵਿੱਚ ਹੋਵੇ, ਵੀ ਸਟੂਡੈਂਟ ਪੁਰਾਣੇ ਬਜਟ 'ਚ ਹੀ ਤਕਰੀਬਨ 18-20 ਲੱਖ ਰੁਪਏ 'ਚ ਆਪਣਾ ਜਿਹੜਾ Canada ਜਾਣ ਦਾ ਸੁਪਨਾ ਹੈ ਉਹ ਪੂਰਾ ਕਰ ਸਕੇ?
ਪਲਵਿੰਦਰ ਜੀ, ਸਭ ਤੋਂ ਪਹਿਲਾਂ ਜਿਹੜਾ ਬਜਟ ਜਿਹੜਾ ਬੱਚਿਆਂ ਦਾ ਹਾਈ ਹੋਇਆ ਹੋਇਆ ਹੈ, ਕਿਤੇ ਨਾ ਕਿਤੇ ਬੱਚਾ GIC ਜਿਹੜਾ ਹੈ ਤੇ ਨਾਲ ਹੀ GIC ਦੇ ਨਾਲ ਟਿਊਸ਼ਨ ਫੀਸ ਜਿਹੜੀ ਆ ਹਾਈ ਬਜਟ ਜਿਹੜੀ ਆ ਉਹ ਹੋ ਜਾਂਦੀ ਹੈ ਤੇ ਬੱਚੇ ਨੂੰ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੈ ਕਿ ਇੰਨੀ ਜ਼ਿਆਦਾ ਟਿਊਸ਼ਨ ਫੀਸ ਦੇ ਨਾਲ ਮੈਂ ਉੱਥੇ ਜਾ ਕੇ ਕਿਵੇਂ ਸਰਵਾਈਵ ਕਰੂੰਗਾ, then ਮੈਂ ਅਗਲੇ ਜਿਹੜੀ ਟਿਊਸ਼ਨ ਫੀਸ ਆ ਉਹ ਕਿਵੇਂ ਪੇ ਕਰੂੰਗਾ। ਸਾਡੇ ਕੋਲ ਜਿਹੜਾ ਬਜਟ ਹੈ ਘੱਟ ਤੋਂ ਘੱਟ ਲੋ ਬਜਟ ਵਾਲੇ, ਈਵਨ ਕਿ ਅਸੀਂ 7 ਲੱਖ, 8 ਲੱਖ 90 ਹਜ਼ਾਰ ਵਾਲੇ ਵੀ ਕਾਲਜਿਸ ਸਾਡੇ ਕੋਲ ਅਵੇਲੇਬਲ ਨੇ। ਜੇ ਤੁਸੀਂ 2 ਸਾਲ ਦੀ ਫੀਸ ਭਰਨੀ ਹੈ, 1 ਸਾਲ ਦੀ ਫੀਸ ਪੇ ਕਰਨੀ ਹੈ, ਦੋਨੋਂ ਆਪਸ਼ਨ ਅਵੇਲੇਬਲ ਨੇ। ਤੇ ਸਭ ਤੋਂ ਵਧੀਆ ਜਿਹੜੀ ਚੀਜ਼ ਆ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਵੱਲੋਂ ਸਾਡੇ ਵੱਲੋਂ ਜੋ ਦਿੱਤੀ ਜਾ ਰਹੀ ਹੈ, ਉਹ ਸਭ ਤੋਂ ਵਧੀਆ ਗੱਲ ਇਹ ਆ ਕਿ ਕੋਈ ਵੀ ਬੱਚਿਆਂ ਦਾ ਜਿਹੜਾ ਅਸੀਂ ਇੱਕ ਪੈਕੇਜ ਆ ਜਿਹੜਾ ਆਫਟਰ ਵੀਜ਼ਾ ਅਸੀਂ ਉਹਦੇ ਤੋਂ ਪੇਮੈਂਟ ਲੈ ਰਹੇ ਹਾਂ, ਕਿਸੇ ਵੀ ਤਰ੍ਹਾਂ ਦਾ ਕੋਈ ਬਜਟ ਨਹੀਂ ਅਸੀਂ ਇੱਕ ਕ੍ਰੀਏਟ ਕੀਤਾ ਕਿ ਕੋਈ ਪੈਕੇਜ ਨਹੀਂ ਬਣਾਇਆ ਹੋਇਆ ਕਿ ਬਹੁਤ ਹਾਈ ਬਜਟ ਆ। ਅਕੋਰਡਿੰਗ ਟੂ ਜਿੰਨਾ ਕਾਲਜ ਦੀ ਫੀਸ ਹੋਊਗੀ ਉਹੀ ਅਸੀਂ ਆਫਟਰ ਵੀਜ਼ਾ ਬੱਚੇ ਤੋਂ ਲੈ ਰਹੇ ਹਾਂ, ਪਹਿਲਾ ਪੈਸਾ ਕੋਈ ਵੀ ਬੱਚੇ ਤੋਂ ਅਸੀਂ ਚਾਰਜ ਨਹੀਂ ਕਰ ਰਹੇ। ਤੇ ਰਹਿੰਦੀ ਗੱਲ ਆ ਬੱਚੇ ਦੀ ਅਟੈਸਟੇਸ਼ਨ ਨੂੰ ਲੈ ਕੇ, ਅਟੈਸਟੇਸ਼ਨ ਲੈਟਰ ਇੱਕ ਦਿਨ ਦੇ ਅੰਦਰ ਅੰਦਰ ਅਸੀਂ ਮੰਗਵਾ ਕੇ ਦੇ ਰਹੇ ਹਾਂ। 15 ਦਿਨ ਦਾ ਅਸੀਂ ਟਾਈਮ ਸਮਾਂ ਲੈ ਕੇ ਚੱਲ ਰਹੇ ਹਾਂ ਬੱਚਿਆਂ ਦਾ ਕਿ ਐਮਬੈਸੀ ਦੇ ਵਿੱਚ ਅਸੀਂ ਫਾਈਲ ਜਿਹੜੀ ਉਹ ਪੁੱਟ ਔਨ ਕਰੀਏ। ਉਸ ਤੋਂ ਅੱਗੇ ਜਿਹੜੀ 30 ਦਿਨ ਦੇ ਵਿੱਚ ਵਿੱਚ ਅਸੀਂ ਬੱਚਿਆਂ ਦਾ ਵਰਕਿੰਗ ਡੇਜ਼ ਦੇ ਵਿੱਚ ਰਿਜ਼ਲਟ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਦੂਸਰੀ ਗੱਲ ਆ ਜਿਹੜੀ ਇੱਕ ਮਿੱਥ ਬਣੀ ਹੋਈ ਸੀ ਕਿ ਅੱਛੀ ਯੂਨੀਵਰਸਿਟੀ, SDS university 'ਚ ਚੱਲ ਜਾਓ, ਅੱਛੇ ਕਾਲਜ ਦੇ ਵਿੱਚ ਅਪਲਾਈ ਕਰ ਲਓ ਤੇ ਵੀਜ਼ਾ ਸਕਸੈਸ ਰੇਟ ਹਾਈ ਹੁੰਦਾ, ਉਹ ਕਿਤੇ ਨਾ ਕਿਤੇ ਹੁਣ ਬੱਚਿਆਂ ਨੂੰ ਸਮਝ ਆ ਰਹੀ ਹੈ ਕਿ ਬਹੁਤ ਹਾਈ ਬਜਟ ਦੇ ਕਾਲਜ ਵਿੱਚ ਜਾਣ ਲਈ ਜਾਂ ਬਹੁਤ ਹਾਈ ਬਜਟ ਦੀ ਯੂਨੀਵਰਸਿਟੀ ਵਿੱਚ ਜਾਣ ਲਈ ਕੋਈ ਵੀਜ਼ਾ ਦੇ ਉੱਤੇ ਖਾਸ ਅਸਰ ਨਹੀਂ ਪੈਂਦਾ, ਬਟ ਕਿ ਤੁਹਾਡਾ ਪ੍ਰੋਫਾਈਲ ਜਦੋਂ ਤੁਸੀਂ ਉੱਥੇ ਜਾ ਕੇ ਯੂਨੀਵਰਸਿਟੀ ਜਾਂ ਕਾਲਜ ਚੇਂਜ ਕਰਦੇ ਹੋ, ਤੁਹਾਡਾ ਪ੍ਰੋਫਾਈਲ ਕਿਤੇ ਨਾ ਕਿਤੇ ਡਿਸਟਰਬ ਹੁੰਦਾ ਹੈ। ਕੱਲ੍ਹ ਦੇ ਦਿਨ ਤੁਹਾਡੀਆਂ ਜਿਹੜੀਆਂ ਜਸਟੀਫਿਕੇਸ਼ਨਸ ਨੇ ਉਹ ਵੱਧ ਜਾਂਦੀਆਂ ਨੇ। ਇਸ ਚੀਜ਼ ਦਾ ਆਪਾਂ ਖਾਸ ਧਿਆਨ ਰੱਖਣਾ ਹੈ ਕਿ ਉੱਥੇ ਜਾ ਕੇ ਆਪਾਂ ਕਾਲਜ ਯੂਨੀਵਰਸਿਟੀ ਜਿਹੜਾ ਉਹ ਨਾ ਚੁਣੀਏ। ਅਸੀਂ 8,90,000 ਦੇ ਵਿੱਚ ਇੱਕ ਪ੍ਰੋਪਰ ਜਿਹਾ ਬਣਾ ਕੇ ਰੱਖਿਆ ਕਿ ਜਿਹੜੇ ਬਜਟ ਦੇ ਵਿੱਚ ਬੱਚਿਆਂ ਦੇ ਵਿੱਚ ਕਾਲਜ ਆਉਣ ਤੇ ਅਸੀਂ ਆਫਟਰ ਵੀਜ਼ਾ ਜਿਹੜਾ ਬੱਚਿਆਂ ਤੋਂ ਚਾਰਜ ਕਰ ਰਹੇ ਹਾਂ। ਉਹਦੇ ਵਿੱਚ ਇਹ ਰਹਿੰਦਾ ਹੈ ਕਿ ਬੱਚਿਆਂ ਦੀ ਜਿਹੜਾ ਇਹ ਪੋਸਟ ਸਟੱਡੀ ਜਿਹੜਾ ਵਰਕ ਪਰਮਿਟ ਵਾਲੇ ਕਾਲਜਿਸ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰੀਏ ਤੇ ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀ ਕੰਪਨੀ ਸਾਡੇ ਵੱਲੋਂ ਜਿਹੜੀਆਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ Canada ਸਟੱਡੀ ਵੀਜ਼ਾ ਤੇ ਭਾਵੇਂ ਇੱਕ ਮੋਡਿਊਲ ਦੇ ਵਿੱਚੋਂ ਤੁਹਾਡੇ 5 ਹੋਣ, Overall 5.5 band ਦੇ ਉੱਤੇ ਵੀ ਅਸੀਂ ਵੀਜ਼ਾ ਲਏ ਨੇ। ਅਲੱਗ-ਅਲੱਗ ਸਾਡੇ ਸੋਸ਼ਲ ਚੈਨਲ ਜਿੰਨੇ ਵੀ ਨੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਸਾਡੇ ਵੱਲੋਂ ਗਾਈਡ ਕਰਕੇ ਚੱਲੀਆਂ ਜਾਂਦੀਆਂ। ਮੌਂਟਰੀਅਲ ਵੀ ਸਾਡੇ ਕੋਲ ਅਵੇਲੇਬਲ ਹੈ। ਜੇ ਮੌਂਟਰੀਅਲ ਦੇ ਵਿੱਚ ਬਹੁਤ ਘੱਟ ਬਜਟ 'ਚ ਬੱਚਾ ਚਾਹੁੰਦਾ ਹੈ ਕਿ ਮੈਂ 7 ਕੁ ਲੱਖ, 6 ਲੱਖ ਦੇ ਵਿੱਚ ਮੇਰਾ ਬਜਟ ਬਣੇ, ਤੇ ਮੌਂਟਰੀਅਲ ਵੀ ਸਾਡੇ ਕੋਲ ਆਪਸ਼ਨ ਹੈਗੀ ਆ। ਲੋ ਬਜਟ ਤੋਂ ਲੋ ਬਜਟ ਵਾਲੇ ਕਾਲਜ ਸਾਡੇ ਕੋਲ ਅਵੇਲੇਬਲ ਨੇ। ਜਿਨ੍ਹਾਂ ਬੱਚਿਆਂ ਦਾ ਹਾਈ ਬਜਟ ਨਹੀਂ ਆ, ਉਹ ਸਾਨੂੰ ਕੰਟੈਕਟ ਕਰ ਸਕਦੇ ਨੇ।
ਬਿਲਕੁਲ, ਤੁਸੀਂ Canada ਜਾਣ ਦਾ ਸੁਪਨਾ ਦੇਖ ਰਹੇ ਹੋ ਔਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਕੁਝ ਸਟੂਡੈਂਟ ਨੂੰ ਮੈਮ ਇਦਾਂ ਵੀ ਲੱਗਦਾ ਵੀ Canada ਦੇ ਵਿੱਚ ਕੰਮ ਨੂੰ ਲੈ ਕੇ ਪ੍ਰੋਬਲਮਸ ਨੇ, ਜਾਂ ਪਿੱਛੇ ਆਪਾਂ ਦੇਖਿਆ ਵੀ ਆਫਟਰ ਸਟੱਡੀ ਵਰਕ ਪਰਮਿਟ ਨਹੀਂ ਮਿਲੂਗਾ, ਕਿਹੜੇ ਕਾਲਜ ਮਿਲੂਗਾ, ਇਸ ਨੂੰ ਲੈ ਕੇ ਵੀ ਥੋੜਾ ਸਟੂਡੈਂਟ ਕਨਫਿਊਜ਼ ਹੈ। ਹੋ ਸਕਦਾ ਇਸੇ ਕਰਕੇ Canada ਦੇ ਲਈ, ਜਿਵੇਂ ਹੁਣ ਤਾਂ 10ਵੀਂ ਦੇ ਰਿਜ਼ਲਟ ਅੱਜ ਜਿਹੜੇ ਨੇ ਅਨਾਉਂਸ ਹੋ ਚੁੱਕੇ ਆ ਔਰ ਪਲੱਸ 2 ਦੇ ਵੀ ਆਉਣ ਵਾਲੇ ਆ, ਬਹੁਤ ਸਾਰੇ ਸਟੂਡੈਂਟ ਜਿਹੜੇ ਲਾਈਨ ਦੇ ਵਿੱਚ ਹੋਣਗੇ Canada ਸਟੱਡੀ ਵੀਜ਼ਾ ਦੇ ਲਈ। ਕੈਪਿੰਗ ਤੋਂ ਵੀ ਡਰ ਰਿਹਾ ਸਟੂਡੈਂਟ ਵੀ ਕਿਤੇ ਸਕਸੈਸ ਰੇਟ ਨਾ ਘਟੇ। ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ? ਹਮੇਸ਼ਾ ਹੀ Canada ਜਿਹੜੀ ਹੈ ਡ੍ਰੀਮ ਡੈਸਟੀਨੇਸ਼ਨ ਰਹੀ ਹੈ ਪੰਜਾਬੀਆਂ ਦੀ ਬਹੁਤ ਹੀ ਅੱਛੀ, ਪਰ ਇਸ ਟਾਈਮ ਕਿਤੇ ਨਾ ਕਿਤੇ ਸਟੂਡੈਂਟ ਥੋੜਾ ਜਿਹਾ ਡਰ ਰਿਹਾ ਹੈ Canada ਦੇ ਨਾਮ ਤੋਂ। ਕਿਸ ਤਰ੍ਹਾਂ ਦੇ ਨਾਲ ਤੁਸੀਂ ਉਹਨਾਂ ਨੂੰ ਗਾਈਡ ਕਰੋਗੇ ਕਿ ਤੁਸੀਂ Canada ਜਾ ਕੇ ਜਿਵੇਂ ਜਲਦੀ PR ਹੋ ਸਕਦੇ ਹੋ ਜਾਂ ਹੋਰ ਕੀ ਕੀ ਆਪਸ਼ਨਸ ਉਹਨਾਂ ਲਈ ਹੈਗੀਆਂ ਨੇ?
ਇੱਕ ਤਾਂ ਬਹੁਤ ਜ਼ਿਆਦਾ ਜਿਹੜੀਆਂ ਇਹ ਰੂਮਰਸ ਸੀਗੇ, ਉਹਦੇ ਵਿੱਚ ਬੱਚਿਆਂ ਨੂੰ ਕਾਫੀ ਕਨਫਿਊਜ਼ਨ ਕ੍ਰੀਏਟ ਹੋਈ ਆ Canada ਦੇ ਵਿੱਚ ਕਿ ਅਟੈਸਟੇਸ਼ਨ ਲੈਟਰ ਪਤਾ ਨਹੀਂ ਕਿੱਡੀ ਵੱਡੀ ਚੀਜ਼ ਆ, ਉਸ ਤੋਂ ਬਾਅਦ ਸਕਸੈਸ ਰੇਟ ਦੇ ਉੱਤੇ ਪਤਾ ਨਹੀਂ ਕੀ ਅਸਰ ਪੈਣ ਵਾਲਾ ਹੈ। ਫਿਰ ਆਨਲਾਈਨ ਜਿਹੜੇ ਸੋਸ਼ਲ ਟਾਈਜ਼ ਜਿੰਨੇ ਵੀ ਸਾਡੇ ਨੇ, ਉੱਥੇ ਸੋਸ਼ਲ ਮੀਡੀਆ ਤੇ ਆ ਕੇ ਬੋਲਿਆ ਜਾਂਦਾ ਕਿ Canada ਦੇ ਵਿੱਚ ਕੰਮ ਨਹੀਂ ਹੈਗਾ ਤੇ ਬਹੁਤ ਸਾਰੇ ਰੀਜ਼ਨਸ ਨੇ ਬੱਚੇ ਜਿਹੜੇ Canada ਤੋਂ ਇਸ ਟਾਈਮ ਡਰੇ ਹੋਏ ਨੇ। ਮੇਰੇ ਅਕੋਰਡਿੰਗਲੀ Canada ਸ਼ੁਰੂ ਤੋਂ ਤੁਹਾਡੀ ਡ੍ਰੀਮ ਡੈਸਟਨੀ ਰਿਹਾ। ਸਾਡੇ ਇੰਨੇ ਪੰਜਾਬੀਆਂ ਨੂੰ ਉਹਨਾਂ ਨੇ ਰੋਜ਼ਗਾਰ ਦਿੱਤਾ ਹੈ ਤੇ ਇੰਨੇ ਪੰਜਾਬੀ ਸਾਡੇ ਸੈਟਲ ਹੋਏ ਨੇ। PR ਦੇ ਲਈ ਵੀ ਸਾਡੇ ਲਈ ਕਾਫੀ ਰਿਲੈਕਸੇਸ਼ਨਸ ਦਿੱਤੀਆਂ। ਮੈਨੂੰ ਨਹੀਂ ਲੱਗਦਾ ਕਿਤੇ ਵੀ ਸਟੂਡੈਂਟਸ ਨੂੰ ਘਬਰਾਉਣ ਦੀ ਜਾਂ ਡਰਨ ਦੀ ਜ਼ਰੂਰਤ ਹੈ। ਕਿਸੇ ਵੀ ਤਰੀਕੇ ਨਾਲ ਬੱਚਾ ਜਿਹੜਾ ਅਪਲਾਈ ਕਰਨਾ ਚਾਹੁੰਦਾ ਹੈ, ਜਾਣਾ ਚਾਹੁੰਦਾ, ਉਹ ਜਾ ਸਕਦਾ ਹੈ। ਬਾਕੀ ਜਿਹੜੇ ਸਟੂਡੈਂਟ ਘਬਰਾਇਆ ਹੋਇਆ, ਇੱਕ ਤਾਂ ਹਾਈ ਬਜਟ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਬੱਚੇ ਦੇ ਬ੍ਰੇਨ ਦੇ ਵਿੱਚ ਹੈਗਾ ਕਿ ਬਜਟ ਬਹੁਤ ਹਾਈ ਹੈ GIC double ਹੋਣ ਦੇ ਨਾਲ, ਤੇ ਉਸ ਚੀਜ਼ਾਂ ਨੂੰ ਅਸੀਂ ਮੈਨੇਜ ਕਰਕੇ ਬੱਚਿਆਂ ਨੂੰ ਦੇ ਰਹੇ ਹਾਂ। ਬਾਕੀ ਮੈਨੂੰ ਨਹੀਂ ਲੱਗਦਾ ਕਿ ਕਿਤੇ ਵੀਜ਼ਾ ਦੇ ਉੱਤੇ ਜਾਂ ਤਾਂ ਕੱਲ੍ਹ ਨੂੰ ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਮਿਲਣਾ ਜਾਂ ਕੈਪਿੰਗ ਤੋਂ ਬਾਅਦ ਬੱਚਿਆਂ ਨੂੰ ਕਿਤੇ ਇਹ ਲੱਗ ਰਿਹਾ ਹੈ ਕਿ ਕੀ ਪਤਾ ਵੀਜ਼ਾਸ ਨਿਕਲਣੇ ਆ ਕਿ ਨਹੀਂ ਨਿਕਲਣੇ। ਅਜਿਹਾ ਕੁਝ ਨਹੀਂ ਹੋਣ ਵਾਲਾ। ਵੀਜ਼ਾ ਸਕਸੈਸ ਰੇਟ ਜਿਹੜਾ ਹੈ ਉਹ ਅੱਛਾ ਹੀ ਜਾਊਗਾ Canada ਤਾਂ। ਔਰ ਸ਼ੁਰੂ ਤੋਂ ਜਿੰਨੀ ਵਾਰ ਵੀ ਆਪਾਂ Canada ਦੇ ਰੂਲ ਐਂਡ ਰੈਗੂਲੇਸ਼ਨ ਨੂੰ ਲੈ ਕੇ ਗੱਲ ਕੀਤੀ ਆ, ਰੂਲ ਐਂਡ ਰੈਗੂਲੇਸ਼ਨ ਚੇਂਜ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਜਿਹੜਾ ਹੈ ਨੈਗੇਟਿਵਿਟੀ ਆਈ ਆ Canada ਨੂੰ ਲੈ ਕੇ, ਬਟ Canada ਹੁਣ ਇਸ ਸਿਸਟਮ ਨਾਲ ਚੱਲ ਰਿਹਾ ਕਿ ਅਕੋਰਡਿੰਗ ਟੂ ਪ੍ਰੋਵਿੰਸ ਜਿਹੜਾ ਕਿ ਬੱਚਾ ਉੱਥੇ ਕੋਈ ਚੀਜ਼ਾਂ ਫੇਸ ਕਰ ਰਿਹਾ ਸੀਗਾ, ਉਹਨੂੰ ਕੰਮ ਨਹੀਂ ਮਿਲ ਰਿਹਾ, ਉਹਨੂੰ ਕੱਲ੍ਹ ਦੇ ਦਿਨ PR ਲੈਣ 'ਚ ਦਿੱਕਤ ਹੋ ਰਹੀ ਹੈ, ਤੇ ਉਹਨਾਂ ਚੀਜ਼ਾਂ ਦੇ ਵਿੱਚ ਬਲਕਿ ਬੱਚੇ ਨੂੰ ਹੈਲਪ ਮਿਲੂਗੀ। ਮੇਰੇ ਅਕੋਰਡਿੰਗਲੀ ਜਿੰਨੇ ਵੀ ਰੂਲ ਐਂਡ ਰੈਗੂਲੇਸ਼ਨਸ ਚੇਂਜ ਹੋਏ ਨੇ, ਉਹਦੇ ਵਿੱਚ ਬੱਚਿਆਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਈਵਨ ਕਿ Canada 'ਚ ਹੁਣ ਮਾਈਨਰ study visa ਦੇ ਉੱਤੇ ਵੀ ਵੀਜ਼ਾਸ ਦੇ ਰਹੇ ਆ। 8ਵੀਂ, 9ਵੀਂ, 10ਵੀਂ ਵਾਲੇ ਬੱਚੇ ਸਾਡੇ ਕੋਲ ਆ ਕੇ ਆਪਣਾ ਮਾਈਨਰ study visa apply ਕਰ ਸਕਦੇ ਨੇ। ਉਸ ਤੋਂ ਛੋਟੀ ਕਲਾਸ ਦੀ ਮੈਂ ਇਹ ਨਹੀਂ ਇਸ ਕਰਕੇ ਨਹੀਂ ਗੱਲ ਕਰਦੀ ਕਿ ਡਿਪੈਂਡ ਔਨ ਹੁੰਦਾ ਬੱਚੇ ਦਾ ਪ੍ਰੋਫਾਈਲ ਕਿਵੇਂ ਦਾ ਹੈ। ਉਸ ਤੋਂ ਛੋਟੀਆਂ ਕਲਾਸਾਂ ਵਾਲੇ ਵੀ ਬੱਚੇ ਥਰਡ ਤੋਂ ਲੈ ਕੇ ਅਪਲਾਈ ਕਰ ਸਕਦੇ ਨੇ, ਬਟ 8, 9th, 10th ਦੇ ਉੱਤੇ ਅਸੀਂ ਮੇਨ ਫੋਕਸ ਕਰਕੇ ਚੱਲ ਰਹੇ ਹਾਂ, ਕਿਉਂਕਿ ਉਹ ਸਾਡਾ ਬੱਚਾ ਮੋਸਟਲੀ ਪ੍ਰਮੋਟ ਹੋਣ ਵਾਲਾ ਹੁੰਦਾ ਪਲੱਸ 2 ਦੇ ਵਿੱਚ। ਪਲੱਸ 2 ਤੋਂ ਬਾਅਦ ਉਹਨੂੰ GIC, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ, ਤੇ ਉਹ ਅੱਜ ਹੀ ਬੱਚਾ ਮਾਈਨਰ ਸਟੱਡੀ ਵੀਜ਼ੇ ਤੇ ਅਪਲਾਈ ਕਰਕੇ ਜਾ ਸਕਦਾ ਹੈ। 8th, 9th, 10th ਵਾਲੇ ਬੱਚਿਆਂ ਦੇ ਅਸੀਂ ਮੇਜਰ ਫੋਕਸ ਕਰ ਰਹੇ ਹਾਂ ਇਸ ਟਾਈਮ। ਜਿਹੜੇ 8th, 9th, 10th ਵਾਲੇ ਬੱਚੇ ਆ, ਮਾਈਨਰ ਸਟੱਡੀ ਵੀਜ਼ਾ ਦੇ ਵਿੱਚ ਜਾ ਸਕਦੇ ਨੇ।
ਜਿਨ੍ਹਾਂ ਦਾ ਪਹਿਲਾਂ ਹੀ ਪਲਾਨ ਹੈਗਾ ਕਿ ਪਲੱਸ 2 ਤੋਂ ਬਾਅਦ ਉਹਨਾਂ ਨੇ ਜਾਣਾ ਹੈ, ਕੱਲ੍ਹ ਦੇ ਦਿਨ ਉੱਥੇ ਜਾ ਕੇ ਉਹਨਾਂ ਨੂੰ ਪ੍ਰੋਬਲਮਸ ਫੇਸ ਹੋਣ। ਈਵਨ ਕਿ ਤੁਸੀਂ ਇਹਦੇ ਵਿੱਚ ਕੀ ਹੋਊਗਾ, 3 ਮਹੀਨੇ ਦੇ ਅੰਦਰ ਅੰਦਰ ਤੁਹਾਡੇ ਜਿਹੜੇ ਪੇਰੈਂਟਸ ਆ ਉਹ PR ਲੈ ਲੈਣਗੇ ਤੇ ਉਹਦੇ ਵਿੱਚ ਆਉਣ ਵਾਲੇ ਟਾਈਮ 'ਚ ਤੁਹਾਨੂੰ ਇੱਕ PR ਦੀਆਂ ਫੈਸਿਲਿਟੀਜ਼ ਵੀ ਮਿਲਣਗੀਆਂ। ਪੋਸਟ ਸਟੱਡੀ ਵਰਕ ਪਰਮਿਟ ਵਾਲੇ ਕਾਲਜਸ ਲੱਭ ਰਹੇ ਆ, ਡਬਲ GIC ਪੇ ਕਰ ਰਹੇ ਆ। ਕਿਤੇ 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 ਨਾ ਕਿਤੇ ਮਾਈਨਰ study visa ਨੇ ਆਉਣ ਵਾਲੇ ਟਾਈਮ 'ਚ ਸਟੂਡੈਂਟਸ ਨੂੰ ਰਿਲੈਕਸੇਸ਼ਨ ਜਿਹੜੀ ਆ ਉਹ ਦਿਖਾਈ ਆ। ਜਿਹੜਾ ਆਉਣ ਵਾਲਾ ਟਾਈਮ ਆ ਸਾਡੇ ਸਟੂਡੈਂਟਸ ਲਈ ਹੋਰ ਬੈਸਟ ਹੋਊਗਾ ਤੇ ਜਿਹੜੇ ਸਾਡੇ ਪਲੱਸ 2 ਵਾਲੇ ਹੁਣ ਪਾਸ ਹੋਣਗੇ, ਜਿਨ੍ਹਾਂ ਦੇ ਰਿਜ਼ਲਟ ਆਉਣ ਵਾਲੇ ਨੇ, ਉਹ ਆਪਣੀ ਸਤੰਬਰ ਇਨਟੇਕ ਦੀ ਤਿਆਰੀ ਕਰ ਲੈਣ। ਹਰ ਤਰ੍ਹਾਂ ਦੇ ਬਜਟ ਵਾਲਾ ਕਾਲਜ ਸਾਡੇ ਕੋਲ ਅਵੇਲੇਬਲ ਹੈਗਾ।